MLA ਸਾਹਿਬ, 10ਵੀਂ ਪਾਸ ਕੀ ਬੰਦੇ ਨਹੀਂ ਹੁੰਦੇ? ਵੋਟਾਂ ਲੈਣ ਤੋਂ ਪਹਿਲਾਂ ਤੁਸੀਂ 10ਵੀਂ ਦਾ ਸਰਟੀਫਿਕੇਟ ਦੇਖਣਾ।
10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਮੈਨੂੰ ਬੋਲ ਲੈਣ ਦਿਓ ਪਹਿਲਾਂ। ਯਾਰ, ਨਾ, ਨਾ, ਮੈਂ ਫਿਰ ਚਲੇ ਜਾਂਦਾ।
ਸਰਕਾਰ ਤੁਹਾਨੂੰ ਇੰਨੇ ਭੱਤੇ, ਸਾਰਾ ਕੁਝ ਜੋ ਕੁਝ ਦਿੰਦੀ ਹੈ, ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਦਿੰਦੀ ਹੈ, ਤੇ ਤੁਸੀਂ ਮੁਸ਼ਕਲਾਂ ਨਹੀਂ ਸੁਣਨੀਆਂ, ਫਿਰ ਆਪਦੇ ਘਰੇ ਬੈਠੋ ਆਰਾਮ ਨਾਲ।
ਜੇ ਗੱਲ ਨਹੀਂ ਸੁਣਨੀ ਤਾਂ ਹੋਰ ਗੱਲ ਹੈ। ਮੈਂ ਸਾਫ਼ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ।
ਵੀਰ ਬਹਿ ਜਾ ਚੰਗਾ।
ਇਹਨਾਂ ਨੂੰ ਠੀਕ, ਇਹਨਾਂ ਨੂੰ ਬਿਠਾਓ ਜਾਂ ਤਾਂ।
ਤੁਸੀਂ ਸੁਣੋ ਤਾਂ ਸਹੀ ਫਿਰ।
ਮੈਂ ਵੀ ਡਾਕਟਰ ਹਾਂ, ਮੈਂ ਕੋਈ, ਤੁਸੀਂ I am qualified, I am MS, I am ophthalmologist. ਮੈਨੂੰ ਬੋਲ ਲੈਣ ਦਿਓ ਪਹਿਲਾਂ। ਹਾਂ, ਤੁਸੀਂ ਜੇ ਨਹੀਂ ਸੁਣਨੀ ਤਾਂ ਹੋਰ ਗੱਲ ਹੈ, ਜੇ ਗੱਲ ਨਹੀਂ ਸੁਣਨੀ ਤਾਂ ਹੋਰ ਗੱਲ ਹੈ। ਮੈਂ ਸਾਫ਼ ਕਹਿ ਰਿਹਾ, ਮੈਂ ਸਾਫ਼ ਕਹਿ ਰਿਹਾ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਤਜਵੀਜ਼ ਨਹੀਂ ਹੈ।
ਓ ਵੀਰ ਬਹਿ ਜਾ ਚੰਗਾ।
ਇਹਨਾਂ ਨੂੰ ਠੀਕ, ਇਹਨਾਂ ਨੂੰ ਬਿਠਾਓ ਜਾਂ ਤਾਂ।
ਤੁਸੀਂ ਸੁਣੋ ਤਾਂ ਸਹੀ ਫਿਰ।